পgi সেই তি na இருபத்து <laughs> ஏழு <laughs> <sympathis> ਮਾਰੇ ਚਾਹ ਬਬਲ ਨਾ ਨਾ ਦੇਖ ਲੈ ਮਾਂ ਆਇਆ ਹੱਥ ਦੋਤਾ ਪਏ ਨੇ ਲੁਟਰਾ ਘੋ ਖਤਮ ਕਾਫੀ ਹੱਦ ਤੱਕ ਹੋਈ ਹੈ ਐ ਨਹੀਂ ਗੈਂਗਸਟਰ ਗੈਂਗਪੜ ਕੁਝ ਨਮਾ ਨੇ ਉਠਿਆ तकरीबन ਪੁਰਾਣਾ ਚੱਲਿਆ ਆ ਰਿਹਾ ਹੈ ਸਰਕਾਰ ਕਾਫੀ ਨਾਕ ਪਈ ਏ ਤੁਸੀਂ ਦੇਖੋ ਜਿਹੜੇ ਅਗਲੀਆਂ ਸਰਕਾਰਾਂ ਦਾ ਕਦੇ ਨਹੀਂ ਦੇਖਿਆ ਗਿਆ ਕੇ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ ਮਾਰੇ ਵੀ ਜਾ ਰਹੇ ਨੇ ਉਹਨਾਂ ਨੂੰ ਲੁੱਟਾ ਵੀ ਤੇਮੀ ਕੀਤੀਆਂ ਜਾਣੀਆਂ ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਏ ਪਰ ਪੁਰਾਣਾ ਕੋੜ ਨਾ ਮਾਣੀ ਹੈਗਾ ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਤੇ ਚੱਲਦੀ ਈ ਏ ਹੌਨ ਕਦਾਂ ਲੱਗਿਆ ਭਰ ਕੇ ਮਨੇ ਬਿਜਾਰਾ ਜਿਹੜਾ ਹੋਰ ਸੰਗ ਨਹੀਂ ਵਰਦੀ ਏ ਹੋਰ ਇੱਥੇ ਚਾਲਕ ਮੱਤੇ ਆ ਗਏ ਪਹਿਲੀ ਵਾਰ ਫੋਨੇ ਆਪ ਵੀ ਕਿ ਗਨ ਪੁਆਇੰਟ ਦੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ ਐਨੇ ਵੱਡੇ ਚਾਰਜ ਕੀਤੀ ਹੈਗੀ ਇਹਨੇ ਇੱਥੇ ਸੈਕਟਰ ਨੰਬਰ 9 ਨਾਲ ਦੀ ਉਹ ਐਕਟਰ ਨੇ ਬੱਤੇ ਵਧੀਆ ਨੇ ਉਹਨੇ ਟਾਈਮ ਤੇ ਉਹ ਬੰਦਿਆਂ ਨੂੰ ਫੜਨੇ ਨੇ ਕਿਹਨੇ ਕਿੱਥੇ ਹਾਂ ਬਹੁਤ ਸੋਹਣੇ ਸਾਹੀ ਨਾਮ ਹੈ ਤੁਹਾਡਾ ਦੀਪਕ ਦੀਪਕ ਜੀ ਕੀ ਗੱਲ ਹੋਈ ਕਿੰਨੇ ਵਜੇ ਕਿਰੇ ਤੁਹਾਨੂੰ ਪਤਾ ਲੱਗਦਾ ਮੈਂ ਤੇ ਸਾਢੇ 10 ਆਪਣੀ ਸ਼ਾਪ ਤੇ ਜਾਂਦਾ ਮੈਨੂੰ ਸ਼ਾਪ ਤੇ ਮੈਂ ਪਹੁੰਚਾ ਉੱਥੇ ਮੈਂ ਵਾਪਸ ਆਇਆ ਹਾਂ ਕਿ ਮੇਰਾ ਭਤੀਜਾ ਜਾਂਦਾ ਸਵੇਰੇ ਦੁਕਾਨ ਖੋਲਣ ਹਾਂ ਸਵਾ 10 ਸਾਢੇ 10 ਵਜੇ ਦੇ ਵਿੱਚ ਉਹ ਸ਼ਾਪ ਖੋਲਦਾ ਉਹ ਪੋਣੇ ਦੇ 11 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ ਉਹਨੂੰ 9:00 ਪੁਆਇੰਟ ਤੇ ਅੰਦਰ ਲੈ ਲਿਆ ਹਾਂ ਸਾਰਾ ਉਸ ਤੋਂ ਬਾਅਦ ਉਹਨਾਂ ਕੋਲ ਮਾਲ ਲੋਟ ਕੇ ਲੈ ਗਏ ਕੀ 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 ਲੈ ਕੇ ਗਏ 골ਡ ਲੈ ਕੇ ਗਏ ਉਸ ਤੋਂ ਬਾਅਦ ਵੇਚਦੇ ਆ ਜੀ ਹਾਂਜੀ ਭਾਜੀ ਕੈਸ਼ਵੀ ਜਿੰਨੇ ਜਾਣੇ ਸੀ ਭਾਜੀ ਤੁਸੀਂ ਸੈਟ ਜਾਓ ਕਿੰਨੇ ਜਾਣੇ ਸੀ ਤਿੰਨੇ ਜਾਣੇ ਸੀ ਅੱਛਾ ਜੀ ਉਹਨਾਂ ਕੋਲ ਹਥਿਆਰ ਵੀ ਸੀ ਹਾਂ ਹਥਿਆਰ ਰਿਵਾਲਵਰਾਂ ਸੀ ਗਿਆ ਤੇ ਮੌਕੇ ਤੇ ਪੁਲਿਸ ਆ ਗਈ ਹਾਂਜੀ ਮੌਕੇ ਤੇ ਬੁੱਲਸ ਆ ਗਈ Çok güzel. <laughs> Çok güzel. Çok güzel. Çok güzel. Çok güzel. Çok جواب کر رہے ہیں ایک میں اور انعام لے رہا ہے دیکھو بڑے حوالہ کیونکہ بہت غلط طریقے فارم میں ہیں کار میں ایک اچھی بنی فارم ہو رہی ہے تو اور یعنی کہ یار بازو تیرا کہہ رہا ہے مجھ کو وجهن توڑ یہ نہیں میرے احساس میرے پرے یار دے وچ 10 دے ساڈے 10 روپے ہیں کس نے نے یاد نہیں ہے کلا بچا لو خان حرام جو ਆਪ ਕੋਈ ਨਹੀਂ ਆਇਆ ਇਹ ਵਿਚਾਰੇ ਆਪਣਾ ਸੁਪਰ ਪ੍ਰਸਤਾਵ ਬਿਲਕੁਲ ਤਰੀਕਾ ਜਗਾਤਾ ਰਿਹਾ ਤੇ ਆ ਗਿਆ ਮੈਂ ਪਿਛਲੇ ਕੰਦੇਸੇ ਨੂੰ 10:50 ਤੇ ਆਂਦੀ ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਅੱਛਾ ਜੀ ਈਡ ਦੀ ਦੁਕਾਨ ਕਿ ਹੋਇਆ ਸੀ ਕਿਥੇ ਮਿੱਠਾਈ ਲੜਕਾ ਏ ਤੋ ਕਹਿੰਦਾ ਵੀ ਤਿੰਨ ਨ ਲੜਕੇ ਆਏ ਮੋਟਕੇ ਸੀ ਇਹਨਾਂ ਨੇ ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਂ ਪੁੱਠੀ ਰੱਖਤਾ ਮੋੜੇ ਭਾਂ ਤੋੜ ਕੇ ਗਏ ਗਹਿਣੇ ਲੈ ਕੇ ਸਾਰੇ ਅੱਛਾ ਜੀ ਕਿੰਨਾ ਗਹਿਣਾ ਲੈ ਗਏ ਕਿੰ ਕੀ ਲੈ ਕੇ ਗਏ ਵੀਜੇ ਹੰਦਾਚਾ ਲਾ ਕੇ ਦੱਸ ਰਹੇ ਹਨ ਅੱਛਾ ਕਿੰਨੇ ਐਸਟੀਮੇਟ ਕੋ ਉਹ ਸਭ ਨਾ ਕਰਾਂਗੇ ਦੁਕਾਨ ਦਾ ਨਾਮ ਕੀ ਹੈਗਾ ਵੀਜੇ ਜੁਲਰ ਮਾਲਕ ਕੌਨ ਸੀ ਇੱਥੇ ਬੈਠੇ ਤੇ ਮਾਲਕ ਹੀ ਸੀ ਦੇਖ ਸਕਿਆ ਲੜਕਾ ਨਾ ਸਰ ਦੇਖਿਆ ਜਾਂਦਾ ਅਕਸਰ ਦਿਨ ਦੀ ਸਾਡੇ ਕਿਹੜੇ ਭੀੜ ਭੰਡਲਾ ਇਲਾਕਾ ਵਾ ਕੁਛੀ ਦੂਰੇ ਥਾਣਾ ਦੇ ਚੋਰਾਂ ਨੇ ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੋਈ ਚੈੱਕ ਕਰ ਰਹੇ ਹਾਂਜੀ ਚੈੱਕ ਕਰ ਰਹ ਇਸ ਕੈਮਰਾ ਚ ਆਇਆ ਕਿੰਨੇ ਜਾਣੇ ਸੀ ਤਿੰਨ ਜਾਣੇ ਜੀ ਹਾਂ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਉਹ ਜਾਂਚ ਕਰ ਰਹੇ ਹਾਂ ਜੀ ਜਾਂਚ ਕਰ ਰਹੇ ਹਾਂ ਸਭ ਠੀਕ ਹੈ